ਇੱਥੇ ਹੋ ਗਈ ਜੀ ਸਾਡੀ ਸਟੇ। ਆਹ ਪਏ ਆ ਸਾਡੇ ਜੁੱਲੀ ਬਿਸਤਰੇ ਤੇ ਹਰਪਾਲ ਫਿਰਦਾ ਉਹ। ਬਸ ਪੰਦਰਾਂ ਮਿੰਟ ਦੂਰ ਹੋਰ ਘਰ ਸਾਡਾ ਆਪਣਾ, ਪੰਦਰਾਂ ਮਿੰਟ ਦੂਰ ਘਰ ਹੋਰ ਹੈਗਾ। ਸਵੇਰੇ ਸਵੇਰੇ ਹੋ ਗਿਆ ਤਿਆਰ, ਅਸੀਂ ਜਾਂਦੇ ਆ ਬਾਈ ਫੋਟੋਆਂ ਕਰਨ। ਕੈਮਰਾ ਸਾਡੇ ਕੈਮਰਾ ਤਾਂ ਸਾਡੇ ਕੋਲੇ ਆ।
ਸੁੱਤਾ ਅਜੇ ਕੈਮਰਾ ਥੋੜਾ ਕੈਮਰਾ
ਥਮਣਾ ਪਊਗਾ ਜੇ ਸੁੱਤਾ ਪਿਆ ਸਾਡਾ ਕੈਮਰਾਮੈਨ। ਫੋਟੋਆਂ ਕਰਨੀਆਂ ਅਸੀਂ, ਸਾਨੂੰ ਬਾਈ ਥੰਬਨੇਲ ਵਾਸਤੇ ਫੋਟੋਆਂ ਚਾਹੀਦੀਆਂ, ਵੀਹ ਪੱਚੀ ਫੋਟੋਆਂ। ਜਿਹੜਾ ਉਹ ਹੁਣ ਅਸੀਂ ਜਾਣਾਗਾ ਆਸੇ ਪਾਸੇ ਵੀਡੀਓ ਬਣਾਉਣ, ਉਹਦਾ ਕਰਕੇ ਨਹੀਂ ਅਸੀਂ ਊਂ ਹੀ ਚੱਕ ਕੇ ਫੋਟੋ ਕੱਟ ਕੇ ਲਾ ਦਿੰਦੇ ਹੁੰਦੇ ਆਗੇ ਟਾਈਮ ਪਾਸ ਜਾ। ਹੁਣ ਅਸੀਂ ਵਧੀਆ ਥੰਬਨੇਲ ਬਣਾਉਣ ਵਾਸਤੇ ਸਾਨੂੰ ਫੋਟੋਆਂ ਚਾਹੀਦੀਆਂ ਕੁਛ, ਉਹ ਖਿੱਚਣ ਜਾਂਦੇ ਆ ਅਮਨ ਕੇ ਘਰੇ। ਕੀ ਹਾਲ ਹੈ ਅਮਨ ਜੀ? ਸਵੇਰੇ ਸਵੇਰੇ ਬਾਈ ਤੈਨੂੰ ਹੁਣ ਤੰਗ ਕਰਿਆ ਕਰਾਂਗੇ ਅਸੀਂ, ਠੀਕ ਆ? ਟੀ-ਸ਼ਰਟ ਤਾਂ ਦੇਖ ਪਾਈ ਬਰਾਤ ਜਾਣਾਗਾ ਬੰਨੀ ਹੈ ਕਿਵੇਂ? ਸਹੀ ਆਊ, ਸਹੀ ਆਊ। ਲੈ ਬਈ ਥੰਬਨੇਲ ਵਾਸਤੇ ਆਪਾਂ ਨੂੰ ਚਾਹੀਦਾ ਹੁੰਦਾ ਵਾਈਟ ਬੈਕਗ੍ਰਾਉਂਡ, ਪਿੱਛੇ ਜੇ ਵਾਈਟ ਹੋਵੇ ਤਾਂ ਜ਼ਿਆਦਾ ਵਧੀਆ ਹੁੰਦਾਗਾ।
ਇਹ ਕੈਮਰਾਮੈਨ ਹਰ ਦਿਨ ਧੱਕੀ ਦੀ
ਫੋਟੋਆਂ ਜੀ ਹੋ ਗਈਆਂ ਤੇ ਦੇਖੀਏ ਕੋਈ ਫੋਟੋ। ਲਓ ਜੀ, ਥੋੜ੍ਹੀਆਂ ਕਲੀਅਰ ਘੱਟ ਆ ਦਿਖਦੀਆਂ। ਹਾਂ, ਪੋਜ ਹੀ ਬਾਹਲੇ ਮਾਰਿਆ ਮੁੰਡਿਆਂ ਨੇ, ਦੇਖ ਬਾਈ। ਹੂੰ ਹਰਪਾਲ ਕਰਨ ਔਜਲਾ ਨਾ ਫੋਨ ਕਰ ਲੈ ਯਾਰ ਤੈਨੂੰ, ਹੈ ਮੈਨੂੰ ਡਰ ਲੱਗੀ ਜਾਂਦਾ, ਤੇਰੀ ਮੰਮੀ ਦਾ ਜੀ ਕਿਵੇਂ ਲੱਗੂਗਾ ਫਿਰ? ਲੈ ਬਈ
ਹੁਣ ਕਿਹੜਾ ਘਰੇ ਬਹਿਣਾ ਮੈਂ।
ਅਮਨ, ਦੋ ਦੋ ਕੱਪ ਪਹਿਲਾਂ ਪੀਤੇ ਆ, ਇੱਕ ਤੀਜਾ ਤੇ ਆਊਟਲੈਟ 'ਚ ਚਾਹ ਵੀ ਬਣਾਉਣ ਲੱਗ ਗਏ, ਕੈਟਲ ਵੀ ਨਵੀਂ ਲਿਆਂਦੀ।
ਹੂੰ ਇੱਕ
ਚਾਹ ਤੇ ਹੀ ਆ ਜ਼ੋਰ, ਤੂੰ ਆਪ ਤਾਂ ਪੀਂਦਾ ਨੀ ਗਾ ਯਾਰ, ਮਿੱਠਾ ਮੁੱਠਾ ਕੁਛ ਛੱਡਿਆ ਹੋਇਆ।
ਨਹੀਂ ਪੇ ਪੀਣ ਲੱਗ ਗਿਆ ਹੁਣ ਤਾਂ।
ਹੈ ਹੁਣ ਤਾਂ ਪੀਣ ਹੁਣ ਪੀਣ ਹਾਂ
ਇੱਕ ਇੱਕ ਵਾਰੀ ਚਾਹ ਸ਼ਾਰਟ ਤੇ ਹੋ ਗਈ ਤੇ ਇੱਕ ਵਾਰੀ ਟੀ ਲੌਜੀ ਤੇ ਹੋ ਗਈ। ਸੱਤ ਵਾਰੀ ਚਾਹ ਹੋ ਗਈ ਅੱਜ।
ਆ ਜੀ ਹਰਪਾਲ ਦੇ ਮਾੜੇ ਜਿਹੇ ਪੋਜ਼ ਚੈੱਕ ਕਰੋ। ਇਹ ਆਏ ਹਾਏ, ਅਸੀਂ ਕਰਾਂਗੇ ਇੰਡਸਟਰੀ ਫੇਲ ਪੰਜਾਬੀ ਮੈਨੂੰ ਲੱਗਦਾ। ਹਰਪਾਲ ਲੁਕ ਜਾ, ਲੁਕ ਜਾ, ਤੋਪ ਖੜਿਆ। ਆਪ ਨੂੰ ਭਾਵੇਂ ਰੋਟੀ ਨਾ ਮਿਲੇ, ਚੱਲ ਇਹਨੂੰ ਤਾਂ ਖਵਾ ਦਈਏ ਬਦਾਮ ਇੱਕ ਅੱਧਾ। ਤੇਰੀ ਨੂੰ ਦੰਦੀ ਨਾ ਵੱਢੀ। ਚੱਲ ਪਏ ਜੀ ਤਿਆਰ ਹੋ ਕੇ ਕੰਮ ਤੇ। ਰੀਲ ਤਾਂ ਨਹੀਂ ਕੋਈ ਬਣਾਈ, ਪਰ ਅਸੀਂ ਇਕੱਠੇ ਹੋਏ ਆ ਰੀਲਾਂ ਬਣਾਉਣ ਵਾਸਤੇ। ਤੇ ਚੱਲ ਫੋਟੋਆਂ ਫਾਟੋਆਂ ਕਰ ਲਈਆਂ, ਕੁਛ ਕੰਮ ਤਾਂ ਨਿਬੇੜਿਆ, ਕੁਛ ਤਾਂ ਕੀਤਾ। Harpal, I am proud of you.
ਸੌ ਚ ਦਸ ਪਰਸੈਂਟ ਕੰਮ ਕੀਤਾ ਆਪਾਂ ਅੱਜ।
ਪੰਜ ਪਰਸੈਂਟ ਕੀਤਾ, ਚੱਲ ਕੋਈ ਨਾ। Hard work is very dangerous.
Slowly slowly slowly.
Slowly slowly. ਲੋ ਪਾਪਾ।
ਚੱਲ ਕੇ ਨਾ ਚੱਲ ਗਏ ਕੰਮ ਤੇ। ਨੌਜਵਾਨੋ ਕਹਿੰਦੇ ਤਾੜੀਆਂ ਮਾਰ ਦੋ, ਅੱਜ ਬੜੇ ਦਿਨਾਂ ਬਾਅਦ ਬਾਈ ਚਾਹ ਆਪਦੇ ਸਟੋਰ ਦੀ ਚਾਹ ਆਪ ਬਣਾ ਕੇ ਪੀਵਾਂਗੇ। ਕਾਰ ਕੇ ਜੀ ਨੇ ਨਵੀਂ ਕੈਟਲ ਲਿਆਂਦੀ, ਗੱਲਬਾਤ ਸਿਰਾ ਕਰਤੀ। ਕਿਉਂ ਕਰਨ ਉਹਦੇ ਨਾਲ ਕਿੱਥੇ ਯਾਰ ਦਸ ਰੁਪਈਆਂ ਵਾਲੇ ਕੱਪ ਨਾਲ ਸਰਦਾ ਸੀ ਨਾ।
ਹੋਰ ਵਧੀਆ। ਇਹ ਚਾਹ ਪੀ ਕੇ ਤਾਂ ਮਜ਼ਾ ਆ ਗਿਆ ਸਾਨੂੰ।
ਹੁਣ ਆਊ ਨਜ਼ਾਰਾ। ਮੈਂ ਤਾਂ ਦੋ ਤਿੰਨ ਗਲਾਸ ਭਰ ਭਰ ਪੀਵਾਂਗੇ ਨਾ, ਉਹਨਾਂ ਟਾਈਮ ਕਿੱਥੇ ਟਿਕਾ ਹੁੰਦਾਗਾ ਆਪਣਾ।
ਡੇਲੀ ਦਸ ਰੁਪਏ ਲਾਣੇ ਪੈਂਦੇ ਸੀ।
ਹੋ ਗਏ ਜੀ ਵੇਲੇ, ਚੱਲੀਏ ਘਰਾਂ ਨੂੰ। ਅੱਜ ਤੁਰ ਕੇ ਜਾਣ ਦਾ ਹਰਪਾਲ। ਹਰਪਾਲ ਤੂੰ ਤਾਂ ਤੁਰਨ ਦੇ ਡਰ ਤੋਂ ਪਹਿਲੇ ਹੀ ਨੀਕਰ ਚ ਹੋਇਆ ਫਿਰਦਾ ਯਾਰ। ਤੂੰ ਤੁਰਨ ਦੇ ਡਰ ਤੋਂ ਪਹਿਲੇ ਨੀਕਰ ਚ ਹੋਇਆ ਫਿਰਦਾ ਹੈ।
ਥੋੜਾ ਕੰਫਰਟੇਬਲ ਤੁਰ ਲਾਂਗੇ।
ਚੱਲ ਹੋਰ ਛੋਟੂ ਬਾਈ, ਉਹਦਾ ਨਾਂ ਹੀ ਛੋਟੂ ਆ। ਉਹ ਨੀ ਇਹਨੂੰ ਛੋਟੂ ਕਹਿ ਨਾਂ ਹੀ ਛੋਟੂ ਆ। ਅੱਜ ਫੇਰ ਗੱਡੀਆਂ ਰੁੜ ਪਈਆਂ ਬਾਈ ਪਿੰਡ ਕਣੀ। ਵੈਸੇ ਅੱਜ ਤੁਰ ਕੇ ਜਾਣ ਚ ਥੋੜਾ ਨਜ਼ਾਰਾ ਆਊ, ਨਾਲ ਸੰਗੀ ਸਾਥੀ ਹੈਗਾ ਗਾ। ਨਾਲ ਸੰਗੀ ਸਾਥੀ। ਅੱਜ ਅੱਜ ਤਾਂ ਮਣੀ ਵੀ ਸੀਗਾ ਪਿੰਡ ਜਾਣ ਵਾਸਤੇ, ਕਹਿੰਦਾ ਸੀ ਪਿੰਡ ਚੱਲ ਵੜੋ। ਮੈਂ ਕਿਹਾ ਨਹੀਂ, ਜਿੱਥੇ ਪੰਜ ਦਿਨ ਤੁਰ ਕੇ ਗਿਆ ਅੱਜ ਇੱਕ ਦਿਨ ਇਹਨੂੰ ਵੀ ਤੋਰ ਕੇ ਲੈ ਕੇ ਚੱਲੂਗਾ। ਕੱਲ ਨੂੰ ਤਾਂ ਵੈਸੇ ਸਾਡੇ ਕੋਲ ਮੋਟਰਸਾਈਕਲ ਆ ਜਾਊਗਾ। ਮੈਂ ਕਿਹਾ ਮੈਂ ਪੰਜ ਦਿਨ ਤੁਰਿਆ, ਅੱਜ ਇਹਨੂੰ ਵੀ ਇੱਕ ਦਿਨ ਤੋਰ ਕੇ ਲੈ ਕੇ ਜਾਵਾਂ।
ਕਿਉਂ, ਜ਼ਰੂਰੀ ਸੀ ਕੋਈ?
ਆ ਦੇਖ ਕੈਪਰੀ ਕੁਪਰੀ ਪਹਿਲਾਂ ਹੀ ਪਾ ਲਈ ਇਹਨੇ।
ਮੈਂ ਪਹਿਲਾਂ ਹੀ ਪਾਣੀ, ਮੈਨੂੰ ਪਤਾ ਸੀ ਲੈ ਕੇ ਤੋਰ ਕੇ ਜਾਊਗਾ, ਮੈਂ ਕੈਪਰੀ ਕੁਪਰੀ ਪਾ ਹੀ ਲਵਾਂ। ਆਹ ਦੇਖ ਲੈ, ਬੱਕਰੀਆਂ ਚਰਨ ਵਾਲੇ ਨੀ ਜਿਵੇਂ ਪਾਈ ਫਿਰਦੇ ਹੁੰਦੇ ਆ।
ਠੀਕ ਹੈ ਐ
ਆ ਆ ਮੇਰੇ ਸਾਲ, ਨਹੀਂ ਨਹੀਂ, ਉਹ ਕੀ ਕਹਿੰਦੇ ਆ, ਮੇਰੇ ਸਾਲਗਣੇ ਦੀ ਕਿੱਧਰ ਜਾਂਦੀ ਐ
ਉਹੀ ਉਹੀ ਹਾਲ ਆ ਆਪਣਾ। ਹੂੰ ਕਿਹੜੀ ਟੱਲ ਟੱਲ ਵਾਲੀ ਬੱਕਰੀ ਵਾਂਗੂ।
ਟੱਲੀ ਵਾਲੀ ਬੱਕਰੀਆਂ।
ਹਾਂ ਚੱਲ ਬਾਬਾ ਰੁੜੇ ਚੱਲ ਫਿਰ ਹੌਲੀ ਹੌਲੀ। ਇੱਥੇ ਹੋ ਗਈ ਜੀ ਸਾਡੀ ਸਟੇ। ਆ ਪਏ ਆ ਸਾਡੇ ਜੁੱਲੀ ਬਿਸਤਰੇ ਤੇ ਹਰਪਾਲ ਫਿਰਦਾ ਉਹ। ਬਸ ਪੰਦਰਾਂ ਮਿੰਟ ਦੂਰ ਹੋਰ ਘਰ ਸਾਡਾ ਆਪਣਾ, ਪੰਦਰਾਂ ਮਿੰਟ ਦੂਰ ਘਰ ਹੋਰ ਹੈਗਾ। ਤੇ ਜਾ ਕੇ ਫਿਰ ਸੌਵਾਂਗੇ। ਥੋੜਾ ਮੱਥਾ ਵੀ ਮਾਰਨਾ ਹੁੰਦਾ ਐਡੀਟਿੰਗ ਡੂਟਿੰਗ ਤੇ ਸਿੱਖੀ ਜਾਂਦੇ ਆ ਹਜੇ ਅਸੀਂ, ਬਹੁਤ ਕੁਝ ਸਾਨੂੰ ਆਉਂਦਾ ਨਹੀਂ ਹੈਗਾ। ਤੇ ਤੜਕੇ ਉੱਠ ਕੇ ਸੁਨੇਹਾ ਰੀਲਾਂ ਵੀ ਬਣਾਉਣੀਆਂ ਗੀਆਂ। ਹਰਪਾਲ ਕੰਮ ਖਿੱਚਣਾ ਹੁਣ ਆਪਾਂ, ਪਹਿਲਾਂ ਹੀ ਬਹੁਤ ਲੇਟ ਆਂਗੇ, ਗਰਮੀ ਲੱਗੀ ਪਈ ਆ। ਵੈਸੇ ਤਾਂ ਹੁਣ ਘਰ ਨੂੰ ਖਿੱਚ ਕੇ ਸਪੀਡ ਹਨਾ।
ਕਿੱਧਰ ਨੂੰ ਕਿੱਧਰੋਂ ਇਹ ਖਿੱਚਣਾ ਮੈਨੂੰ ਦੱਸ ਪਹਿਲਾਂ।
ਇਹ ਅਸੀਂ ਤੁਰਦੇ ਹਰਪਾਲ ਕਿਉਂ ਤੁਰਦੇ ਆ ਆਪਾਂ?
ਹੈ
ਤੁਰਦੇ ਕਿਉਂ ਆਂਗੇ?
ਆਪਾਂ ਫਿਰ ਆਪ ਗਾਂ ਅੱਗੇ ਮਤਲਬ ਕਿ ਉਹੋ ਜਿਹੇ ਇਲਾਕੇ 'ਚ ਜਾਣਾ ਨਾ ਜੀ।
ਮਾਊਂਟ ਐਵਰੈਸਟ ਦੀ ਤਿਆਰੀ ਕਰ ਰਹੇ ਆ।
ਹਾਂ ਵੀ ਜਿਹਨੂੰ ਆਪਾਂ ਜਦ ਤੁਰਨਾ ਪੈ ਸਕਦਾ।
ਹਾਂ ਊਂ ਤਾਂ ਡੈਡੀ ਕਹਿੰਦਾ ਸੀਗਾ ਉਹ ਲੈ ਚੂਨਰ ਲਿਆਉਣਾਗਾ, ਘਰੇ ਖੜੀ ਹੈਗੀ ਚੂਨਰ।
ਅੱਛਾ
ਹਾਂ ਮੈਂ ਸ਼ਾਰਟ ਫਾਰਮ 'ਚ ਕਹਿਣਾ ਉਹਨਾਂ ਨੂੰ, ਤਾਂ ਫਾਰਚੂਨਰ ਕਹਿੰਦੇ ਹੈਗੇ।
ਅੱਛਾ, ਫਾਰਚੂਨਰ ਕਹਿੰਦੇ।
ਮੈਂ ਸ਼ਾਰਟ ਫਾਰਮ ਥੋੜਾ ਵੱਧ ਯੂਜ਼ ਕਰਦਾ, ਤੈਨੂੰ ਪਤਾ ਫਿਰ ਗੱਡੀਆਂ ਬਾਹਲੀਆਂ ਯਾਰ, ਚੂਨਰ ਚਾਨਰ ਹੀ ਕਹਿ ਦਈਦੀ ਹੈਗੀ।
ਅੱਛਾ, ਪਰ ਵੱਡਾ ਨਾਂ ਲਿਆ ਨਹੀਂ ਜਾਂਦਾ ਐਡਾ।
ਹਾਂ ਪਰ ਹੁਣ ਆਪਾਂ ਮਾਊਂਟ ਐਵਰੈਸਟ ਜਾਣਾਗਾ, ਰੇਤਲੇ ਇਲਾਕੇ 'ਚ ਕਿੱਧਰੇ ਐ ਨਹੀਂ ਪਤਾ ਰਾਜਸਥਾਨ 'ਚ ਵਗ ਜਗੇ। ਇਸ ਲਈ ਅਸੀਂ ਬਾਈ ਤੁਰ ਕੇ ਜਾਂਦੇ ਹਾਂ। ਹੈ ਸਾਡੇ ਕੋਲੇ ਸਾਰਾ ਕੁਛ ਹੈਗਾ, ਮੋਟਰਸਾਈਕਲ ਵੀ ਨਹੀਂ ਸਾਡੇ ਕੋਲੇ। ਚਾ ਚੱਲ ਗਏ ਹੁਣ, ਬਹੁਤ ਦਮ ਲੈ ਲਿਆ।
ਜਾਣਾ ਹੀ ਪਊਗਾ ਕਿਤੇ, ਢਿੱਡ ਵੀ ਕ- ਬੋਲੀ ਜਾਂਦਾ ਗਾ।
ਲੈਣ ਤਾਂ ਆਪਾਂ ਨੂੰ ਆਉਂਦਾ ਨਹੀਂ, ਕਰਦਾ ਟਰ ਟਰ ਡੱਡੂ ਵਾਂਗੂ।
ਰੋਟੀਆਂ ਖਾ ਲਈਆਂ ਜੀ, ਟਾਈਮ ਹੋ ਗਿਆ ਸਾਢੇ ਦਸ ਤੇ ਹੁਣ ਮੈਂ ਝੁੱਟੀ ਲਾਉਣਾ ਐਡੀਟਿੰਗ ਤੇ। ਬਸ ਥੰਬਨੇਲ ਬਣਾਉਣਾ ਸਿੱਖ ਜਾ, ਅੱਧੀ ਟੈਨਸ਼ਨ ਮੇਰੀ ਘੱਟ ਜੂ। ਮੱਥਾ ਤਾਂ ਬਥੇਰਾ ਮਾਰਿਆ ਪਰ ਮੈਥੋਂ ਗੱਲ ਬਣਦੀ ਨਹੀਂ। ਜਿਹੜੀ ਪ੍ਰੋਫੈਸ਼ਨਲ ਥੰਬਨੇਲ ਬਣਦਾ ਨਾ, ਉਹ ਹਜੇ ਬਣਨ ਲੱਗਿਆ ਨਹੀਂ। ਤੇ ਦੇਖਦੇ ਹਾਂ, ਕਰਦੇ ਹਾਂ ਰੋਜ਼ ਟਰਾਈ, ਆਪ ਹੀ ਲੱਗ ਜੂ ਹੌਲੀ ਹੌਲੀ ਆਉਣ। YouTube ਤੋਂ ਵੈਸੇ ਤਾਂ ਮੈਂ ਦੇਖ ਦੇਖ ਕੇ ਬਣਾਉਣਾ ਹੁੰਦਾ, ਫਿਰ ਫਿਰ ਵੀ ਗੱਲ ਨਹੀਂ ਬਣਦੀ। ਚੰਗਾ ਬਾਈ, ਸਤਿ ਸ੍ਰੀ ਅਕਾਲ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।